ਆਪਾਂ 3 ਕੁ ਮਹੀਨੇ ਪਹਿਲਾਂ ਓਪਨਿੰਗ ਕੀਤੀ ਸੀ ਰੈਸਟੋਰੈਂਟ ਦੀ, ਬਹੁਤ ਰੀਝ ਨਾਲ, ਬਹੁਤ ਹੀ ਜ਼ਿਆਦਾ ਇਨਵੈਸਟ ਕਰਕੇ ਵੀ ਸੋਚਿਆ ਸੀ ਆਪਣੇ ਆਪ ਵੀ ਰੁਜ਼ਗਾਰ ਦਾਂਗੇ ਕਿਸੇ ਨੂੰ ਤੇ ਆਪ ਕਰਾਂਗੇ, ਪਰ ਅੱਜ ਜੋ ਵੀ ਤਿਲ ਫੁੱਲ ਲਾਇਆ ਸੀਗਾ, ਉਹ ਆਪ ਦਾ ਰੁਜ਼ਗਾਰ ਤਾਂ ਗਿਆ ਹੀ ਗਿਆ, ਬੱਚਿਆਂ ਦਾ ਭਵਿੱਖ ਵੀ ਖਰਾਬ ਹੋ ਗਿਆ ਇਸ ਚੀਜ਼ ਨਾਲ।
ਇਹ ਕਿਹੜੇ ਨਾਮ ਤੇ ਰੱਖਿਆ ਸੀਗਾ ਰੈਸਟੋਰੈਂਟ?
ਬ੍ਰਦਰਸ ਰੈਸਟੋਰੈਂਟ ਸੀਗਾ।
ਕਿੰਨੇ ਕੁ ਲੱਖ ਰੁਪਏ, ਕਿੰਨੇ ਲੱਖ ਦਾ ਨੁਕਸਾਨ ਹੋਇਆ?
ਨੁਕਸਾਨ 35 ਤੋਂ 40 ਲੱਖ ਰੁਪਏ ਦਾ ਹੋ ਗਿਆ ਨੁਕਸਾਨ।
ਕਾਰਨ ਦਾ ਕੋਈ ਪਤਾ ਲੱਗਿਆ ਅੱਗ ਲੱਗਣ ਦਾ?
ਕਾਰਨ ਦਾ ਜੇ ਕੋਈ ਠੋਸ ਕਾਰਨ ਨਹੀਂ ਪਤਾ ਲੱਗਿਆ ਜੀ, ਕਿਸ ਕਾਰਨ ਤੋਂ ਅੱਗ ਲੱਗੀ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਸਾਨੂੰ ਸਵੇਰੇ 5 ਵਜੇ ਇੱਥੋਂ ਫੋਨ ਕੀਤਾ ਗਿਆ ਸੀਗਾ। ਸਾਡੇ ਕੋਲ ਡੇਲੀ ਦੇ ਕਸਟਮਰ ਸੀਗੇ, ਉਹਨਾਂ ਨੇ ਦੇਖਿਆ ਸੀਗਾ ਵੀ ਪਿਛਲੀ ਸਾਈਡ ਤੋਂ ਧੂੰਆਂ ਨਿਕਲ ਰਿਹਾ ਵਾ, ਤੇ ਉਹਨਾਂ ਨੇ ਫੋਨ ਕੀਤਾ ਸੀ।
ਤੇ ਮੌਕੇ ਤੇ ਜਿਹੜੀ ਅੱਗ ਬੁਝਾਉਣ ਵਾਸਤੇ ਕੋਈ ਫਾਇਰ ਬ੍ਰਿਗੇਡ ਆਈ ਹੈ ਜਾਂ ਲੋਕਾਂ ਨੇ ਸਹਿਯੋਗ ਦਿੱਤਾ ਹੈ?
ਫਾਇਰ ਬ੍ਰਿਗੇਡ ਆਈ ਸੀਗੀ, ਉਹ 1.5 ਘੰਟੇ ਬਾਅਦ ਪਹੁੰਚੀ ਇੱਥੇ।
ਅੱਛਾ।
ਆ ਬਾਕੀ ਪਹੁੰਚ ਗਏ ਸੀ, ਉਹਨੇ ਬਹੁਤ ਸਹਿਯੋਗ ਕੀਤਾ ਜੀ ਸਾਰਾ। ਤਕਰੀਬਨ ਜੇ ਉਹ ਨਾ ਹੁੰਦੀ ਤੇ ਅੱਗ ਬੁਝਣੀ, ਕਾਬੂ ਨਹੀਂ ਪਾਇਆ ਜਾ ਸਕਦਾ ਸੀ। ਚਾਰ ਵਾਰੀ ਉਹ ਆਪਣਾ ਟੈਂਕਰ ਭਰਨ ਗਿਆ ਪਾਣੀ ਦਾ ਜੀ, ਚਾਰ ਵਾਰੀ ਭਰਨ ਤੋਂ ਬਾਅਦ ਜਾ ਕੇ ਕਿਤੇ ਅੱਗ ਤੇ ਕਾਬੂ ਪਾਇਆ ਗਿਆ।
ਹੁਣ ਕੀ ਮੰਗ ਕੀ ਹੈਗੀ ਤੁਹਾਡੀ? ਕੀ ਕਹਿਣਾ ਚਾਹੁੰਦੇ ਸੀ?
ਮੰਗ ਬਸ ਇਹੀ ਹੈ ਵੀ ਜਿਸ ਹਿਸਾਬ ਨਾਲ ਸਾਡਾ ਲੱਗਿਆ ਤਾਂ ਉਹਦਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ ਜਾਂ ਕੋਈ ਹੈਲਪ ਹੋ ਸਕੇ।
ਕੋਈ ਕਰਜ਼ਾ ਕੁਰਜ਼ਾ ਵੀ ਚੱਕਿਆ ਹੋਇਆ ਸੀ, ਲੋਨ ਵੀ ਲਿਆ ਸੀਗਾ?
ਸਭ ਕੁਝ ਲੋਨ ਤੇ ਹੀ ਲਿਆ ਸੀਗਾ ਜੀ।
ਅੱਛਾ।
ਸਭ ਕੁਛ, ਹਾਂਜੀ।
ਲਗਭਗ 35 ਕੁ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ।